ਸੁਸਾਇਟੀ ਤੋਂ।
ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਰਜਿਸਟਰ, ਸ਼੍ਰੀ ਮੁਕਤਸਰ ਸਾਹਿਬ ਜੀ।
ਸਰ, ਇੱਕ ਲਾਵਾਰਸ ਡੈਡ ਬੋਡੀ ਦਾ ਸੰਸਕਾਰ ਕੀਤਾ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਇਹ ਥਾਣਾ ਗਿੱਦੜਬਾਹਾ ਪੁਲਿਸ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਇੱਕ ਪਿੰਡ ਗੁਰੂਸਰ ਦੇ ਨੇੜੇ ਜਿਹੜੀਆਂ ਜੋੜੀਆਂ ਨਹਿਰਾਂ ਲੱਗਦੀਆਂ, ਉਹਦੇ ਵਿੱਚ ਇੱਕ ਲਵਾਰਸ ਲਾਸ਼ ਦੇਖੀ ਗਈ ਸੀ, ਜਿਸ ਦੀ ਲੋਕਾਂ ਨੇ ਸੂਚਨਾ ਦਿੱਤੀ ਸੀ ਥਾਣਾ ਗਿੱਦੜਬਾਹਾ ਨੂੰ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਬਾਹਰ ਕਢਵਾਤਾ ਸੀ ਤੇ ਲਾਸ਼ ਨੂੰ ਸ਼ਨਾਖਤ ਲਈ ਗਿੱਦੜਬਾਹਾ ਦੇ ਸਿਵਲ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਸੀ ਮੋਰਚਰੀ 'ਚ।
ਜੀ।
ਸਿਵਲ ਹਸਪਤਾਲ ਗਿੱਦੜਬਾਹਾ ਤੋਂ ਉਸ ਨੂੰ ਰੈਫਰ ਸ਼੍ਰੀ ਮੁਕਤਸਰ ਸਾਹਿਬ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਸੀ ਪੋਸਟਮਾਰਟਮ ਵਾਸਤੇ।
ਜੀ।
ਅੱਜ ਪੋਸਟਮਾਰਟਮ ਬਾਅਦ ਸਰਕਾਰੀ ਡਾਕਟਰਾਂ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਹਸਪਤਾਲ ਹਸਪਤਾਲ ਵਿੱਚੋਂ ਕਰਵਾ ਕੇ ਲਾਸ਼ ਦਾ ਅੰਤਿਮ ਸੰਸਕਾਰ ਥਾਣਾ ਗਿੱਦੜਬਾਹਾ ਪੁਲਿਸ ਦੇ ਮੌਜੂਦਗੀ ਮੌਜੂਦਗੀ ਵਿੱਚ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਨੇ ਬਠਿੰਡਾ ਰੋਡ ਦੇ ਸ਼ਮਸ਼ਾਨ ਘਾਟ ਵਿੱਚ ਕਰਵਾ ਦਿੱਤਾ।
ਕੀ ਨਾਮ ਆਪਣਾ, ਕਿਹੜੇ ਥਾਣੇ?
ਮੈਂ ਸੀਨੀਅਰ ਕਾਂਸਟੇਬਲ ਗੁਰਜੀਤ ਸਿੰਘ, ਥਾਣਾ ਗਿੱਦੜਬਾਹਾ ਜੀ।
ਸਰ, ਇੱਕ ਲਾਵਾਰਸ ਡੈਡ ਬੋਡੀ ਮਿਲੀ ਸੀ, ਕਿੱਥੋਂ ਮਿਲੀ ਸੀ ਤੇ?
ਸਰ, ਇਹ ਜੋੜੀਆਂ ਨਾਲਾ ਪਿੰਡ ਗੁਰੂ ਸਾਹਿਬ ਤੋਂ ਮਿਲੀ ਸੀ।
ਜੀ।
ਇਹਦਾ ਬਹੱਤਰ ਘੰਟਿਆਂ ਵਾਸਤੇ ਅਸੀਂ ਸਿਵਲ ਹਸਪਤਾਲ ਗਿੱਦੜਬਾਹਾ ਦੀ ਮੋਰਚੇ ਦੇ ਵਿੱਚ ਰੱਖਿਆ ਸੀ।
ਜੀ।
ਉੱਥੋਂ ਰੈਫਰ ਕਰਤਾ ਸੀ ਡੈੱਡ ਬੋਡੀ ਨੂੰ, ਉਹਦੀ ਸ਼ਨਾਖਤ ਨਹੀਂ ਹੋ ਸਕੀ ਸੀ। ਇੱਥੇ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਦੇ ਡਾਕਟਰਾਂ ਪਾਸੋਂ ਇਹਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਬਾਬਾ ਸ਼ਨੀ ਦੇਵ ਸ- ਸੇਵਾ ਸੁਸਾਇਟੀ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਅੱਜ ਡੈੱਡ ਬੋਡੀ ਦਾ ਸੰਸਕਾਰ ਕਰਵਾਇਆ ਜੀ।